ਸ਼੍ਰੀ ਅਕਾਲ ਪੰਜਾਬੀਓ। ਅੱਜ ਲੋਕ ਸਭਾ ਇਲੈਕਸ਼ਨ ਦੇ ਵਿੱਚ ਤਕਰੀਬਨ ਦਸ ਦਿਨ ਰਹਿ ਚੁੱਕੇ ਨੇ। ਦਸ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਪੰਜਾਬ ਦੀ ਜਵਾਨੀ ਨੂੰ ਬਾਹਰਲੇ ਮੁਲਕਾਂ ਦੇ ਵਿੱਚੋਂ ਕਿਵੇਂ ਵਾਪਸ ਪੰਜਾਬ ਹੀ ਲਿਆਇਆ ਜਾ ਸਕਦਾ ਹੈ। ਅੱਜ ਆਪਣੇ ਕੋਲ ਦਸ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਪੰਥ ਦਾ ਨੁਕਸਾਨ ਕਿਸ ਨੇ ਕੀਤਾ, ਪੰਥ ਦੇ ਨਾਮ ਤੇ ਵੋਟਾਂ ਮੰਗ ਕੇ ਪੰਥ ਦਾ ਹੀ ਨੁਕਸਾਨ ਕੀਤਾ। ਅੱਜ ਆਪਣੇ ਕੋਲ ਦਸ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ, ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਵਧਾਵਾ ਕਿਸ ਨੇ ਦਿੱਤਾ। ਅੱਜ ਆਪਣੇ ਕੋਲ ਕੁੱਲ ਦਸ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਚੁਰਾਸੀ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਕਿਸ ਨੇ ਸਾੜਿਆ ਗਿਆ ਤੇ ਕਿਸ ਨੇ ਇਹ ਬਿਆਨ ਦਿੱਤਾ, "जब कोई बड़ा पेड़ गिरता है तो धरती तो हिलती है।" ਅੱਜ ਆਪਣੇ ਕੋਲ ਸੱਠ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਪੰਜਾਬ ਦੇ ਬਾਨਵੇਂ ਐਮਐਲਏ ਜਿਤਾਉਣ ਦੇ ਬਾਵਜੂਦ ਵੀ ਪੰਜਾਬ ਦੀ ਮਾਲੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਕੋਈ ਰਹਿਣ ਲਈ ਤਿਆਰ ਨਹੀਂ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਇੰਨੀ ਖਰਾਬ ਕਰ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਕੋਈ ਰਹਿਣ ਲਈ ਤਿਆਰ ਨਹੀਂ ਹੈ। ਅੱਜ ਆਪਣੇ ਕੋਲ ਤਕਰੀਬਨ ਦਸ ਦਿਨ ਬਾਕੀ ਨੇ ਇਹ ਸੋਚਣ ਦੇ ਲਈ ਕਿ ਆਪਾਂ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਲੈ ਕੇ ਆਉਣੀ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਵਿੱਚ ਬੀਜੇਪੀ, BharatiyaJanataParty ਨੂੰ ਜਿਤਾਈਏ। ਤੁਸੀਂ ਦੇਖੋ, ਛੱਤੀਸਗੜ੍ਹ, ਯੂਪੀ, ਝਾਰਖੰਡ ਵਰਗੇ ਬ- ਸਟੇਟਾਂ ਦੇ ਵਿੱਚ ਬੀਜੇਪੀ ਗਵਰਨਮੈਂਟ ਹੈ। ਤੁਸੀਂ ਉੱਥੇ ਜਾ ਕੇ ਕਦੇ ਵੀ ਪਤਾ ਕਰ ਸਕਦੇ ਹੋ। ਦੇਖੋ ਤਾਂ ਉੱਥੇ ਕੋਈ ਨਸ਼ਾ ਨਹੀਂ, ਕੋਈ ਕਰਪਸ਼ਨ ਨਹੀਂ, ਬਹੁਤ ਸੋਹਣੀ ਉੱਥੇ ਸਟੇਟ ਚੱਲ ਰਹੀ ਹੈ। ਗੁਜਰਾਤ ਵਰਗੀਆਂ ਸਟੇਟਾਂ ਕਿੰਨੀਆਂ ਡਿਵੈਲਪ ਹੋ ਰਹੀਆਂ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਭਾਜਪਾ ਦੇ ਬਟਨ ਤੇ ਵੋਟ ਪਾਈਏ, ਸਾਡੇ ਪ੍ਰਧਾਨ ਮੰਤਰੀ ਸਤਿਕਾਰਯੋਗ ਯੋਗ ਨਰਿੰਦਰ ਮੋਦੀ ਜੀ ਨੂੰ ਜਿਤਾਈਏ। ਬਠਿੰਡਾ ਲੋਕ ਸਭਾ ਸੀਟ ਤੋਂ ਬੀਬਾ ਪਰਮਪਾਲ ਕੌਰ ਮਲੂਕਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ। ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।